ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਦੇ ਹਾਲਾਤ ਨੇ ਕੋਈ ਬਹੁਤੇ ਵਧੀਆ ਨਹੀਂ ਹੈਗੇ ਕੈਨੇਡਾ ਦੇ। ਇੱਥੇ ਵੀ ਮਤਲਬ ਕਿ ਮਹਿੰਗਾਈ ਇੰਨੀ ਜ਼ਿਆਦਾ, ਲੁੱਟਾਂ ਖੋਹਾਂ, ਚੋਰੀਆਂ, ਗੋਲੀਆਂ ਆਏ ਦਿਨ ਚੱਲ ਜਾਂਦੀਆਂ ਨੇ ਅਤੇ ਨਹੀਂ ਸਿਸਟਮ ਤੋਂ ਕਵਰ ਅਪ ਹੋ ਰਹੀਆਂ ਚੀਜ਼ਾਂ, ਨਹੀਂ ਫਾਈਂਡ ਆਊਟ ਹੋ ਰਹੀਆਂ, ਹਜੇ ਨਹੀਂ ਕੋਈ ਹੱਲ ਲੱਭਿਆ ਜਾਂਦਾ ਉਹਨਾਂ ਕੋਲੋਂ। ਸੋ ਉਹ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਈ ਵਾਰ ਇੱਥੋਂ ਵੀ ਲੋਕ ਹੁਣ ਡਰਨ ਲੱਗ ਗਏ ਕਿ ਹਾਂ ਅਤੇ ਵੀ ਇੱਥੇ ਵੀ ਉਹ ਕੁਛ ਹੋਣ ਲੱਗ ਗਿਆ। ਉਹਨਾਂ ਨੇ ਸਾਰੇ ਬੱਚਿਆਂ ਨੂੰ ਪੀ ਆਰ ਨਹੀਂ ਕਰਨੀ ਅਤੇ ਮੈਂ ਵੀ ਉਹਦੇ ਵਿੱਚੋਂ ਇੱਕ ਹੀ ਹਾਂ, ਮੈਂ ਖੁਦ ਨਹੀਂ ਹਾਲੇ ਪੀ ਆਰ ਹੋਈ। ਪਰ ਉਸ ਚੀਜ਼ ਦਾ ਹੱਲ ਮੈਂ ਇਹ ਲੱਭਿਆ, ਕਿਉਂਕਿ ਮੈਨੂੰ ਆਪਣਾ ਪਤਾ ਸੀਗਾ ਕਿ ਮੈਂ ਤਾਂ ਆਪਣਾ ਜਿਹੜਾ ਮੇਰੇ ਹੱਥ ਚੀਜ਼ਾਂ ਸੀਗੀਆਂ ਮੈਂ ਤਾਂ ਆਲਰੇਡੀ ਕਰ ਚੁੱਕੀ ਹਾਂ। ਮੈਂ ਤਾਂ ਪ੍ਰੋਪਰ ਸਟੱਡੀ ਕੀਤੀ, ਕੰਮ ਕੀਤਾ ਇੱਥੇ ਅਤੇ ਮੈਂ ਆਪਣਾ ਸਕੋਰ ਬੂਸਟ ਕੀਤਾ, ਸਾਰਾ ਕੁਛ। ਤੇ ਤੁਹਾਨੂੰ ਪਤਾ ਹੀ ਆ ਮੈਂ ਰੀਸੈਂਟਲੀ ਟੈਸਟ ਦੇ ਕੇ ਹਟੀ ਹਾਂ, ਕਿਉਂਕਿ ਮੈਂ ਪੂਰੀ ਕੋਸ਼ਿਸ਼ ਕੀਤੀ ਸਿਸਟਮ ਦੇ ਵਿੱਚ ਆਉਣ ਦੀ, ਪੂਰੀ ਕੋਸ਼ਿਸ਼ ਕੀਤੀ, ਜੋ ਮੇਰੇ ਹੱਥ ਸੀ ਮੈਂ ਕੀਤਾ ਅਤੇ ਮੈਨੂੰ ਆਸ ਵੀ ਹੈਗੀ ਆ। ਮੇਰਾ ਮਨ ਕਹਿੰਦਾ ਕਿ ਜਦੋਂ ਮੈਂ ਅੱਗੇ ਜਾ ਕੇ ਜਦੋਂ ਤੁਹਾਡੇ ਨਾਲ ਸਕਸੈਸ ਸਟੋਰੀ ਸਾਂਝੀ ਕਰੂੰਗੀ ਪੀ ਆਰ ਦੀ, ਤਾਂ ਤੁਸੀਂ ਖੁਦ ਦੇਖੋਗੇ ਵੀ ਹਾਂ, ਤੁਸੀਂ ਜੇ ਪੋਜ਼ੀਟਿਵ ਸੋਚਦੇ ਹੋ ਤਾਂ ਉਹ ਚੀਜ਼ ਹੁੰਦੀ ਆ। ਮੈਨੂੰ ਵੀ ਵਿਸ਼ਵਾਸ ਹੈਗਾ ਕਿ ਬਹੁਤ ਮਿਹਨਤ ਕੀਤੀ, ਕੁਛ ਗਲਤ ਨਹੀਂ ਕੀਤਾ, ਪਰਮਾਤਮਾ ਤੁਹਾਡੀ ਜ਼ਰੂਰ ਸੁਣੂਗਾ। ਜਦੋਂ ਤੁਸੀਂ ਮਿਹਨਤ ਕਰਦੇ ਹੋ ਆਪਣੇ ਸੱਚੇ ਦਿਲੋਂ, ਸਾਰੀ ਕੋਸ਼ਿਸ਼ ਪੂਰੀ ਕਰਦੇ ਹੋ, ਤਾਂ ਐਵੇਂ ਕਦੇ ਨਹੀਂ ਹੁੰਦਾ ਕਿ ਤੁਹਾਨੂੰ ਉਹਦਾ ਫਲ ਨਾ ਮਿਲੇ। ਹਾਂ, ਇਹ ਹੋ ਸਕਦਾ ਕਿ ਮੇਬੀ ਤੁਹਾਡੇ ਲਈ ਕੁਛ ਹੋਰ ਵਧੀਆ ਲਿਖਿਆ ਹੋਵੇ, ਤਾਂ ਆਪਾਂ ਉੱਧਰ ਜੰਪ ਆਊਟ ਕਰ ਸਕਦੇ ਹਾਂ। ਉਹਦੇ ਬਾਰੇ ਗੱਲ ਕਰਦੇ ਹਾਂ। ਜਿਵੇਂ ਕਿ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਆਈ ਸੀ ਨਾ, ਤਾਂ ਉਦੋਂ ਸਿਸਟਮ ਇੰਨਾ ਟਫ ਨਹੀਂ ਸੀ ਹੈਗਾ, ਬਹੁਤ ਚੀਜ਼ਾਂ ਠੀਕ ਸੀਗੀਆਂ, ਬਹੁਤੀਆਂ ਸੌਖੀਆਂ ਵੀ ਨਹੀਂ ਮੈਂ ਕਹੂੰਗੀ, ਪਰ ਠੀਕ ਸੀ, ਕੰਮ ਕਾਰ ਵੀ ਵਧੀਆ ਮਿਲ ਜਾਂਦਾ ਸੀ। ਅਤੇ ਪਰ ਲੋਕਾਂ ਦਾ ਕਹਿਣਾ ਜ਼ਿਆਦਾਤਰ ਜਿਹੜੇ ਪੁਰਾਣੇ ਲੋਕ ਆ ਕਿ ਇੱਥੋਂ ਦੇ ਜਿਹੜੇ ਜਦੋਂ ਇੱਥੇ ਨਵੇਂ ਸਟੂਡੈਂਟਸ ਆਏ ਆ, ਬੱਚੇ ਆਏ ਆ, ਉਹਨਾਂ ਨੇ ਖਰਾਬ ਕੀਤਾ, ਜੋ ਕਿ ਸਹੀ ਆ, ਪਰ ਇਹ ਪੂਰਾ ਸਹੀ ਤਾਂ ਹੈ ਨਹੀਂ, ਕਿਉਂਕਿ ਜੇ ਸੌ ਬੱਚਾ ਆਇਆ ਤਾਂ ਸੌ ਦਾ ਸੌ ਤਾਂ ਖਰਾਬ ਹੈ ਨਹੀਂ ਸੀ, ਉਹਦੇ ਵਿੱਚੋਂ ਕੋਈ ਦਸ ਵੀਹ ਸੀਗੇ ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ। ਪਰ ਇਹਨਾਂ ਨੇ ਉਹ ਦਸ ਵੀਹ ਨੂੰ ਫੜ ਕੇ ਡਿਪੋਰਟ ਕਿਉਂ ਨਹੀਂ ਕੀਤਾ, ਉਹ ਵੀ ਤਾਂ ਇੱਕ ਸਵਾਲ ਹੀ ਆ। ਇਹਨਾਂ ਨੇ ਉਹ ਦਸ ਵੀਹ ਦੇ ਕਰਕੇ ਜਿਹੜੇ ਬਾਕੀ ਦੇ ਅੱਸੀ ਬੱਚੇ ਸੀਗੇ ਉਹਨਾਂ ਨੂੰ ਵੀ ਸੇਮ ਕੈਟਾਗਰੀ 'ਚ ਲਿਆ ਕੇ ਖੜ੍ਹਾ ਕਰਤਾ। ਇਹਨਾਂ ਨੇ ਸਕੋਰ ਬਹੁਤ ਵਧਾ ਤਾ, ਉਨਾ ਸਕੋਰ ਕਿਸੇ ਬੱਚੇ ਦਾ ਬਣ ਨਹੀਂ ਰਿਹਾ ਹੈਗਾ ਅਤੇ ਉਹਦੇ ਕਰਕੇ ਪੀ ਆਰ 'ਚ ਬਹੁਤ ਜ਼ਿਆਦਾ ਸਟਰਗਲ ਆ ਰਹੀ ਹੈ, ਬਹੁਤ ਜ਼ਿਆਦਾ। ਮੈਨੂੰ ਖੁਦ ਬਹੁਤ ਪ੍ਰੋਬਲਮ ਆਈਆਂ, ਮੈਨੂੰ ਖੁਦ ਬਹੁਤ ਸਟ੍ਰੈਸ ਹੋ ਗਿਆ ਸੀ ਵਿੱਚ ਦੀ, ਪਰ ਮੈਂ ਬੈਠੀ ਅਤੇ ਮੈਂ ਉਹ ਚੀਜ਼ ਦਾ ਹੱਲ ਲੱਭਿਆ, ਜੋ ਕਿ ਬਹੁਤ ਬੱਚੇ ਕਈ ਵਾਰ ਲੱਭ ਹੀ ਨਹੀਂ ਪਾਉਂਦੇ। ਅਤੇ ਮੈਂ ਨਾ ਔਰ ਮੈਂ ਨਾ ਇੱਕ ਚੀਜ਼ ਤੁਹਾਨੂੰ ਮੈਂ ਦੱਸਦੀ ਹਾਂ ਜਿਹੜੀ ਮੈਂ ਆਪਣੀ ਲਾਈਫ, ਜਿਹੜੀ ਮੈਂ ਆਪਣੀ ਜ਼ਿੰਦਗੀ ਦੇ ਨਾਲ ਰਿਲੇਟ ਕੀਤੀ ਹੋਈ ਸੀ, ਕਿਉਂਕਿ ਮੈਂ ਸ਼ੁਰੂ ਤੋਂ ਹੀ ਨਾ ਤਾਂ ਬਹੁਤੀ ਉੱਪਰ ਉੱਡੀ ਹਾਂ। ਤੁਸੀਂ ਕਿੱਥੇ ਵੀ ਚੱਲ ਜਾਓ, ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣਾ ਆ, ਪਰ ਜੋ ਤੁਹਾਡੀ ਬੋਲੀ ਹੁੰਦੀ ਆ, ਜੋ ਤੁਹਾਡੀ ਸੋਚ ਹੁੰਦੀ ਆ, ਉਹ ਸੇਮ ਹੀ ਰਹਿਣੀ ਚਾਹੀਦੀ ਹੈ। ਫਿਰ ਤੁਹਾਨੂੰ ਕਿਤੇ ਨਾ ਕਿਤੇ ਇੰਨੀ ਪ੍ਰੋਬਲਮ ਨਹੀਂ ਆਉਂਦੀ ਜਾਂ ਤੁਸੀਂ ਉਹ ਪ੍ਰੋਬਲਮ ਨੂੰ ਹੈਂਡਲ ਕਰ ਲੈਂਦੇ ਹੋ। ਕਿਉਂਕਿ ਜੇ ਹੁਣ ਇੱਥੇ ਮੈਂ ਬਹੁਤੀਆਂ ਵੱਡੀਆਂ ਵੱਡੀਆਂ ਗੱਲਾਂ ਕਰੀ ਜਾਂਦੀ, ਮੈਂ ਬਹੁਤ ਹੀ ਪੈਰ ਛੱਡ ਜਾਂਦੀ, ਤਾਂ ਫਿਰ ਜੋ ਅੱਜ ਦੀ ਜਿਹੜੀ ਹਾਲਾਤ ਆ ਨਾ, ਉਹ ਮੇਰੇ ਕੋਲ ਹਾਜ਼ਮ ਨਹੀਂ ਸੀ ਹੋਣੇ, ਤਾਂ ਮੈਂ ਵੀ ਡਿਪਰੈਸ਼ਨ ਦਾ ਸ਼ਿਕਾਰ ਪੱਕਾ ਹੋਣਾ ਸੀ। ਮੈਂ ਨਾ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਹੀ ਆਹ ਚੀਜ਼ਾਂ ਦਾ ਅੰਦਾਜ਼ਾ ਲਗਾ ਲਿਆ ਸੀ, ਕਿਉਂਕਿ ਜਦੋਂ ਅਫਵਾਹਾਂ ਉੱਡਣ ਲੱਗ ਗਈਆਂ ਸੀ ਜਾਂ ਰੂਲ ਟਫ, ਮੈਨੂੰ ਮੈਂ ਕਦੇ ਐਵੇਂ ਨਹੀਂ ਮੰਨ ਕੇ ਚੱਲੀ ਕਿ ਹਾਂ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਹਾਂ ਠੀਕ ਆ। ਮੈਂ ਹਮੇਸ਼ਾ ਦੋਨੇ ਚੀਜ਼ਾਂ ਰੱਖ ਕੇ ਚੱਲਦੀ ਹੁੰਦੀ ਹਾਂ ਕਿ ਹਾਂ ਨੈਗੇਟਿਵ ਚੀਜ਼ਾਂ ਵੀ ਹੋ ਸਕਦੀਆਂ ਨੇ, ਤਾਂ ਫਿਰ ਉਹਦਾ ਹੱਲ ਕੀ ਆ ਜਾਂ ਉਸ ਸਿਚੁਏਸ਼ਨ 'ਚ ਆਪਾਂ ਕੀ ਕਰ ਸਕਦੇ ਹਾਂ। ਅਤੇ ਜਦੋਂ ਮੈਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਣ ਲੱਗਿਆ, ਮੈਂ ਉਦੋਂ ਹੀ ਆਪਣੀ ਫੈਮਿਲੀ ਨਾਲ, ਖਾਸ ਕਰਕੇ ਆਪਣੇ ਹਸਬੈਂਡ ਨਾਲ ਗੱਲ ਸਾਂਝੀ ਕੀਤੀ। ਮੈਂ ਕਿਹਾ ਵੀ ਇੱਥੋਂ ਦੇ ਰੂਲ ਬਹੁਤ ਜ਼ਿਆਦਾ ਟਫ ਹੋਈ ਜਾਂਦੇ ਨੇ, ਵੀ ਮੈਨੂੰ ਨਹੀਂ ਲੱਗਦਾ ਵੀ ਪੀ ਆਰ ਵੀ ਹੋ ਪਾਵਾਂਗੇ। ਅਤੇ ਇੱਕ ਵਾਰੀ ਤਾਂ ਉਹਨਾਂ ਨੂੰ ਵੀ ਟੈਨਸ਼ਨ ਹੋਈ ਸੀ, ਹੋ ਹੀ ਜਾਂਦੀ ਆ, ਆਪਾਂ ਇਹ ਕੋਈ ਖੇਡ ਤਾਂ ਹੁੰਦੀ ਨਹੀਂ ਹੈਗੀ, ਆਪਾਂ ਆਪਣਾ ਫਿਊਚਰ ਦਾਅ 'ਤੇ ਲਾ ਦਿੰਦੇ ਹਾਂ, ਬਹੁਤ ਸਾਰੇ ਪੈਸੇ ਲੱਗਦੇ ਆ, ਤੁਹਾਡੀ ਕਮਾਈ ਲੱਗ ਜਾਂਦੀ ਹੈ ਸਾਰੀ ਉਮਰ ਦੀ, ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ। ਪਰ ਉਦੋਂ ਤੋਂ ਹੀ ਸੰਭਲਣਾ ਸ਼ੁਰੂ ਕਰਤਾ ਸੀਗਾ, ਕੋਈ ਫਾਲਤੂ ਖਰਚਾ ਨਹੀਂ, ਕੋਈ ਨਹੀਂ। ਮੈਨੂੰ ਲੱਗਦਾ ਮੈਨੂੰ ਅੱਜ ਵੀ ਮੈਨੂੰ ਮੈਂ ਅੱਜ ਤੱਕ ਪੰਜ ਸਾਲਾਂ ਦੇ ਵਿੱਚ ਮੈਨੂੰ ਨਹੀਂ ਪਤਾ ਕਿ ਸੀ ਐਨ ਟਾਵਰ ਕਿੱਥੇ ਆ, ਮੈਨੂੰ ਨਹੀਂ ਪਤਾ ਕਿ ਇੱਥੇ ਦਾ ਨਾਇਗਰਾ ਫਾਲ ਕਿੱਥੇ ਆ, ਜਿੱਥੇ ਕਿ ਬੱਚੇ ਆਉਂਦੇ ਹੀ ਜਾਂਦੇ ਆ, ਆਉਣ ਸਾਰ ਵੀ ਘੁੰਮਣ ਫਿਰਨ ਜਾਂਦੇ ਆ, ਮੈਂ ਕਦੇ ਨਹੀਂ ਗਈ। ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਕਿ ਜਦੋਂ ਤੱਕ ਮੈਂ ਪੂਰੀ ਸਟੇਬਲ ਨਹੀਂ ਨਾ ਹੁੰਦੀ, ਜਦੋਂ ਤੱਕ ਮੇਰੇ ਪੱਕੇ ਪੈਰ ਨਹੀਂ ਲੱਗਦੇ, ਮੈਂ ਇਹਨਾਂ ਚੀਜ਼ਾਂ ਬਾਰੇ ਸੋਚਣਾ ਨਹੀਂ। ਅਤੇ ਜਿਹੜੇ ਮੇਰੇ ਮੇਨ ਮੇਨ ਖਰਚੇ ਆ ਨਾ, ਪਹਿਲਾਂ ਮੈਂ ਉਹ ਕੱਢਣੇ ਆ, ਪਹਿਲਾਂ ਮੈਂ ਉਹਦੇ ਬਾਰੇ ਸੋਚਣਾ, ਜਿਨ੍ਹਾਂ ਨੇ ਮੇਰੀ ਬਹੁਤ ਹੈਲਪ ਕੀਤੀ, ਬਹੁਤ ਜ਼ਿਆਦਾ। ਜਦੋਂ ਆਪਾਂ ਕਿਸੇ ਹੋਰ ਸਿਸਟਮ 'ਚ ਆਉਂਦੇ ਹਾਂ, ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੇਖ ਕੇ ਚੱਲਣੀਆਂ ਪੈਂਦੀਆਂ ਨੇ। ਮੈਂ ਕਦੇ ਕਿਸੇ ਦੀ ਰੀਸ ਨਹੀਂ ਕੀਤੀ ਕਿ ਹਾਂ ਉਹ ਫਲਾਨਾ ਬੱਚਾ ਜਾਂਦਾ। ਮੈਂ ਕਹਿੰਦੀ ਹੁੰਦੀ ਹਾਂ ਠੀਕ ਆ ਵੀ ਉਹਦੀ ਜੇਬ ਭਾਰ ਝੱਲਦੀ ਹੋਊਗੀ, ਉਹਦਾ ਬੈਕਗਰਾਊਂਡ ਵਧੀਆ ਹੋਊਗਾ, ਠੀਕ ਆ, ਉਹਦੇ ਕੋਲ ਹੋਊਗੀ ਇੰਨੀ ਇਨਵੈਸਟਮੈਂਟ ਜਿਹੜਾ ਬੱਚਾ ਕਰ ਰਿਹਾ ਜਾਂ ਜੋ ਵੀ ਆ। ਸੋ ਉਹ ਸਾਰੀ ਚੀਜ਼ਾਂ ਹੁੰਦੀਆਂ ਨੇ। ਐਂਡ ਜੇ ਮੈਂ ਅੱਜ ਦੀ ਗੱਲ ਕਰਾਂ, ਮੈਨੂੰ ਮੈਨੂੰ ਪਤਾ ਆ ਵੀ ਹੁਣ ਇਹਨਾਂ ਨੇ ਜਿਹੜਾ ਹੈਗਾ ਬਹੁਤ ਸਾਰੇ ਬੱਚੇ, ਕਈ ਤਾਂ ਆਪਣੇ ਆਪ ਵਾਪਸ ਗਏ ਆ, ਉਹ ਵੀ ਤਾਂ ਗਏ ਆ ਕਿਉਂਕਿ ਇੱਥੇ ਕੰਮ ਨਹੀਂ ਹੈਗਾ। ਜਦੋਂ ਕੰਮ ਨਹੀਂ ਹੈਗਾ ਤਾਂ ਬਹੁਤੇ ਬੱਚੇ ਤਾਂ ਇਹੋ ਜਿਹੇ ਹੈਗੇ ਆ ਜਿਹੜੇ ਪਿੱਛੋਂ ਫੈਮਿਲੀ ਨਹੀਂ ਭੇਜ ਸਕਦੀ। ਆਪਾਂ ਸਾਰੇ ਉਸ ਚੀਜ਼ ਨੂੰ ਸਮਝਦੇ ਹਾਂ, ਸਾਰੇ ਜ਼ਿਆਦਾਤਰ ਮਿਡਲ ਕਲਾਸ ਨੋਰਮਲ ਫੈਮਲੀਆਂ, ਨੋਰਮਲ ਘਰਾਂ ਦੇ ਵਿੱਚੋਂ ਹੀ ਆਉਂਦੇ ਹਾਂ, ਜਿਹੜੇ ਇੱਕ ਵਾਰੀ ਬਹੁਤਾ ਔਖਾ ਹੋ ਕੇ ਪੈਸੇ ਮਾਂ ਬਾਪ ਭੇਜਦਾ। ਅਤੇ ਤੁਸੀਂ ਦੇਖਿਆ ਹੋਊਗਾ ਪਿਛਲੇ ਸਾਲਾਂ ਦੇ ਵਿੱਚ ਵੀ ਕਿੰਨੇ ਜ਼ਿਆਦਾ ਬੱਚਿਆਂ ਨੇ ਆਪਣੀ ਜ਼ਿੰਦਗੀ ਖਤਮ ਕੀਤੀ ਸੀ, ਜਸਟ ਕਿਉਂਕਿ ਉਹ ਘਰਦਿਆਂ ਨੂੰ ਦੱਸ ਨਹੀਂ ਪਾਏ ਅਤੇ ਕਈ ਘਰ ਦੇ ਝੱਲ ਨਹੀਂ ਪਾਉਂਦੇ ਉਹ ਚੀਜ਼ ਨੂੰ, ਨਹੀਂ ਕਿਵੇਂ ਝੱਲਣਗੇ ਕਿ ਸਾਡਾ ਬੱਚਾ ਇੰਨਾ ਔਖਾ। ਅਤੇ ਪਰ ਜੇ ਮੈਂ ਸੱਚਾਈ ਦੱਸਾਂ ਤਾਂ ਸੱਚਾਈ ਇਹੀ ਆ ਕਿ ਅੱਜ ਦਾ ਕੈਨੇਡਾ ਤਾਂ ਉਹ ਰਿਹਾ ਹੀ ਨਹੀਂ ਜਿਹੜਾ ਬਹੁਤੇ ਸਾਲ ਪਹਿਲਾਂ ਸੀ। ਬਹੁਤ ਚੇਂਜਸ ਆ ਗਈਆਂ, ਬਹੁਤ ਜ਼ਿਆਦਾ ਸਖਤਾਈ ਹੋ ਗਈ। ਐਂਡ ਈਵਨ ਕਿ ਮੈਂ ਖੁਦ ਵੀ ਬਹੁਤੀ ਵਾਰੀ ਕਿਹਾ ਆਪਣੇ ਹਸਬੈਂਡ ਨੂੰ ਕਿ ਜੇ ਇਹੀ ਕੁਛ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਕਿ ਬਹੁਤੇ ਸਾਲ ਇੱਥੇ ਰਿਹਾ ਵੀ ਜਾਣਾ। ਅਤੇ ਬਟ ਗੱਲ ਉਹੀ ਆ ਮੇਰੇ ਕਹਿਣ ਦੀ ਕਿ ਮੈਂ ਆਪਣੇ ਆਪ ਨੂੰ ਉਹ ਚੀਜ਼ ਲਈ ਪਹਿਲਾਂ ਹੀ ਪ੍ਰਿਪੇਅਰ ਕਰੀ ਬੈਠੀ ਹਾਂ। ਹੁਣ ਮੈਂ ਤੁਹਾਡੇ ਸਾਹਮਣੇ ਅੱਜ ਬੋਲੀ ਜਾਂਦੀ ਹਾਂ ਇੱਥੇ ਅਤੇ ਮੈਂ ਆਪ ਨਹੀਂ ਹਲੇ ਪੀ ਆਰ ਹੈਗੀ, ਅਤੇ ਕੱਲ੍ਹ ਨੂੰ ਜਦੋਂ ਅਸੀਂ ਡਿਸੀਜਨ ਲਿਆ ਤਾਂ ਮੈਨੂੰ ਇਹ ਤਾਂ ਨਹੀਂ ਲੱਗੂਗਾ ਕਿ ਅਸੀਂ ਇੱਕਦਮ ਡਿਸੀਜਨ ਲੈ ਲਿਆ, ਕਿਉਂਕਿ ਮੈਂ ਦੋਨੇ ਚੀਜ਼ਾਂ ਮੰਨ ਕੇ ਚੱਲੀ ਹੋਈ ਹਾਂ ਕਿ ਜੇ ਤਾਂ ਸਹੀ ਰਿਹਾ ਤਾਂ ਠੀਕ ਆ, ਜਿੰਨਾ ਕੁ ਤੁਹਾਨੂੰ ਲੱਗਦਾ ਕਿ ਅਸੀਂ ਸਟੇਬਲ ਹੋ ਗਏ ਹਾਂ, ਅਦਰਵਾਈਜ਼ ਆਪਣੀ ਜੜ੍ਹਾਂ ਤਾਂ ਕਦੇ ਭੁੱਲਣੀਆਂ ਨਹੀਂ ਚਾਹੀਦੀਆਂ। ਜਾਓ ਵਾਪਸ ਆਪਣੇ ਘਰੇ, ਸਾਰਾ ਕੁਛ ਠੀਕ ਆ, ਨੋਰਮਲ ਆ, ਰੋਟੀ ਤਾਂ ਪਹਿਲਾਂ ਵੀ ਖਾਂਦੇ ਹੀ ਸੀ। ਜਦੋਂ ਅਸੀਂ ਇੱਛਾਵਾਂ ਵਧਾ ਲੈਂਦੇ ਹਾਂ ਨਾ, ਫਿਰ ਸਾਨੂੰ ਪ੍ਰੋਬਲਮ ਆਉਂਦੀ ਆ। ਜਿਵੇਂ ਕਿ ਅਸੀਂ ਜਦੋਂ ਇੱਕ ਸਿਸਟਮ ਦੇ ਵਿੱਚ ਫਸ ਜਾਂਦੇ ਹਾਂ ਤਾਂ ਸਾਨੂੰ ਇਹ ਲੱਗਦਾ ਵੀ ਬਹੁਤੇ ਘਰਾਂ ਦੇ ਟੁੱਟਣ ਦਾ ਕਾਰਨ ਵੀ ਇਹੀ ਬਣਿਆ, ਕਿਉਂਕਿ ਇੱਥੇ ਆਜ਼ਾਦੀ ਦੇ ਵਿੱਚ ਕੁੜੀਆਂ ਨੂੰ ਇਹ ਲੱਗਿਆ ਕਿ ਜੇ ਅਸੀਂ ਉੱਥੇ ਮੁੜਾਂਗੇ ਤਾਂ ਸਾਡੇ ਸਾਨੂੰ ਇੰਨੀ ਆਜ਼ਾਦੀ ਨਹੀਂ ਮਿਲਣੀ, ਕਿਉਂਕਿ ਇਹ ਤਾਂ ਆਪਾਂ ਸਾਰਿਆਂ ਨੂੰ ਪਤਾ ਜਿਹੜੀ ਆਪਣੇ ਫੈਮਿਲੀ ਆ, ਘਰ ਦੀਆਂ ਫੈਮਲੀਆਂ ਨੇ ਆਪਣੀਆਂ, ਖਾਸ ਕਰਕੇ ਇੱਕ ਹਾਊਸ ਵਾਈਫ ਆ, ਤਾਂ ਤੁਸੀਂ ਉੱਥੇ ਘਰੇ ਕਿਵੇਂ ਕਹਿ ਦੋਗੇ ਕਿ ਹਾਂ ਜੀ ਮੈਂ ਫਲਾਨੇ ਥਾਂ ਮੈਂ ਚੱਲੀ ਹਾਂ। ਆਪਾਂ ਨੂੰ ਸਾਰਿਆਂ ਨੂੰ ਪੁੱਛਣਾ ਪੈਂਦਾ, ਦੱਸਣਾ ਪੈਂਦਾ, ਜੋ ਕਿ ਆਪਣਾ ਡਿਊਟੀ ਵੀ ਹੁੰਦੀ ਆ। ਥੋੜ੍ਹਾ ਅਜੀਬ ਲੱਗਦਾ ਐਵੇਂ ਕਿਵੇਂ ਉੱਠ ਕੇ ਚਲੇ ਜਾਈਏ ਕਿ ਹਾਂ, ਨਾਲੇ ਜੇ ਦੱਸ ਵੀ ਦਓਗੇ, ਜੇ ਤੁਸੀਂ ਸੱਚੇ ਹੋ ਤਾਂ ਕੋਈ ਨਹੀਂ ਤੁਹਾਨੂੰ ਐਵੇਂ ਕਹਿੰਦਾ ਹੁੰਦਾ ਕਿ ਹਾਂ ਤੂੰ ਕਿਉਂ ਚੱਲੀ, ਕਿੱਥੇ ਚੱਲੀ। ਆਜ਼ਾਦੀ ਵੀ ਹਿਸਾਬ ਹਿਸਾਬ ਦੀ ਵਧੀਆ ਲੱਗਦੀ ਹੁੰਦੀ ਹੈ, ਤਾਂ ਫਿਰ ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ, ਤੁਸੀਂ ਜਿੱਥੇ ਵੀ ਮਰਜ਼ੀ ਰਹੋ। ਹੁਣ ਜੇ ਮੈਨੂੰ ਲੱਗਦਾ ਕਿ ਹਾਂ ਮੈਂ ਆਪਣੇ ਘਰ ਵੀ ਜਾਊਂਗੀ, ਮੈਨੂੰ ਕਿਉਂ ਪ੍ਰੋਬਲਮ ਆਉਣੀ ਆ। ਥੋੜ੍ਹਾ ਜਿਹਾ ਇਹਨਾਂ ਨੂੰ ਸੋਚਣਾ ਚਾਹੀਦਾ ਕਿ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ਬਹੁਤ ਔਖੇ ਇੱਥੇ ਸਰਵਾਈਵ ਕਰ ਰਹੇ ਨੇ, ਬਹੁਤ ਸਟ੍ਰੈਸ ਆ ਉਹਨਾਂ ਦੇ ਉੱਪਰ, ਅਤੇ ਇਹਨਾਂ ਨੂੰ ਆਪਣੇ ਸਿਸਟਮ ਦੇ ਵਿੱਚ ਚੇਂਜਸ ਕਰਨੀਆਂ ਚਾਹੀਦੀਆਂ ਨੇ, ਜੋ ਕਿ ਇਹ ਹਾਲੇ ਨਹੀਂ ਕਰ ਰਹੇ। ਅਤੇ ਮੈਨੂੰ ਨਹੀਂ ਪਤਾ ਉਹਦਾ ਕੀ ਕਾਰਨ ਆ, ਪਰ ਆਪਣੇ ਆਪ ਨੂੰ ਪ੍ਰਿਪੇਅਰ ਕਰਕੇ ਰੱਖਣਾ ਚਾਹੀਦਾ ਹਮੇਸ਼ਾ। ਔਰ ਇਹ ਗੱਲ ਇਕੱਲੀ ਕੈਨੇਡਾ ਦੀ ਨਹੀਂ ਹੈਗੀ, ਜਿੱਥੇ ਵੀ ਆਪਾਂ ਰਹਿੰਦੇ ਹਾਂ, ਜੋ ਵੀ ਆਪਣੇ ਹਾਲਾਤ ਹੁੰਦੇ ਨੇ, ਹਮੇਸ਼ਾ ਦੋਨੋਂ ਚੀਜ਼ਾਂ ਸੋਚ ਕੇ ਚੱਲੋ ਕਿ ਜੇ ਇਹ ਵੀ ਹੋ ਸਕਦਾ ਅਤੇ ਉਹਦੇ ਵਿੱਚ ਫਿਰ ਅਸੀਂ ਕੀ ਕਰ ਸਕਦੇ ਹਾਂ। ਜੋ ਕਿ ਅਸੀਂ ਵੀ ਮਤਲਬ ਕਿ ਉਹ ਚੀਜ਼ ਨੂੰ ਮੈਂ ਬੜੀ ਔਖੀ ਸਮਝਾਇਆ ਆਪਦੇ ਮਨ ਨੂੰ। ਪਹਿਲਾਂ ਮੈਨੂੰ ਵੀ ਲੱਗਦਾ ਸੀ ਕਿ ਪੰਜ ਸਾਲ ਖਰਾਬ ਕਰ ਲਏ, ਮੈਂ ਕੀ ਕਰੂੰਗੀ, ਮੈਂ ਫਿਰ ਜ਼ੀਰੋ ਤੋਂ ਸ਼ੁਰੂ ਕਰੂੰਗੀ। ਬਹੁਤ ਸਾਰੀਆਂ ਚੀਜ਼ਾਂ ਆਈਆਂ ਮੇਰੇ ਦਿਮਾਗ 'ਚ, ਇਹ ਨਹੀਂ ਵੀ ਨਹੀਂ ਆਈਆਂ, ਪਰ ਫਿਰ ਮੈਂ ਸਭ ਤੋਂ ਉੱਤੇ ਪ੍ਰਿਓਰਿਟੀ ਦੇਖੀ ਕਿ ਤੇਰੀ ਪ੍ਰਿਓਰਿਟੀ ਕੀ ਹੈ। ਇਹ ਚੀਜ਼ ਤਾਂ ਨਹੀਂ ਤੇਰੀ ਇੱਕ ਪ੍ਰਿਓਰਿਟੀ ਹੈਗੀ ਪਰਟੀਕੂਲਰ, ਜੇ ਤੂੰ ਇੱਥੇ ਨਾ ਆਉਂਦੀ ਫਿਰ ਵੀ ਤਾਂ ਸਬਰ ਕਰਦੀ। ਮੇਰਾ ਤਾਂ ਆਪਣਾ ਵੀਜ਼ਾ ਬਹੁਤ ਔਖਾ ਲੱਗਿਆ ਸੀਗਾ, ਅਤੇ ਜੇ ਨਾ ਹੀ ਵੀਜ਼ਾ ਲੱਗਦਾ ਫਿਰ ਮੈਂ ਇੱਥੇ ਆ ਵੀ ਨਹੀਂ ਪਾਉਂਦੀ, ਅਤੇ ਫਿਰ ਨਾ ਮੈਂ ਇੱਥੋਂ ਦਾ ਕੁਛ ਦੇਖਣਾ ਸੀ, ਨਾ ਮੈਂ ਕੋਈ ਸਟ੍ਰੈਸ ਲੈਣਾ ਸੀ। ਮੈਨੂੰ ਕੀ ਪਰਵਾਹ ਹੋਣੀ ਸੀ ਇੱਥੋਂ ਦੇ ਰੂਲ ਬਦਲੀ ਜਾਣ ਨਾ ਬਦਲਣ, ਜੋ ਮਰਜ਼ੀ ਕਰੀ ਜਾਣ, ਕਿਉਂਕਿ ਮੈਂ ਕਿਹੜਾ ਇੱਥੇ ਆ ਕੇ ਦੇਖਣਾ ਸੀ। ਸੋ ਉਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਕਿ ਤੁਹਾਡੀ ਲਾਈਫ ਨਾਲ ਜੁੜੀਆਂ ਹੋਈਆਂ ਨੇ, ਕਿਸਮਤ ਦੇ ਵਿੱਚ ਜਿਵੇਂ ਜਿਵੇਂ ਲਿਖਿਆ ਹੋਇਆ ਉਹ ਚੀਜ਼ਾਂ ਹੋ ਕੇ ਰਹਿਣੀਆਂ ਨੇ। ਸੋ ਇੰਨਾ ਸਟ੍ਰੈਸ ਲੈਣ ਦੀ ਕੋਈ ਲੋੜ ਨਹੀਂ ਹੁੰਦੀ। ਹਾਂ, ਸਟ੍ਰੈਸ ਇਸ ਚੀਜ਼ ਦਾ ਹੁੰਦਾ ਹੁੰਦਾ ਜਦੋਂ ਤੁਸੀਂ ਇਨਵੈਸਟ ਕੀਤਾ ਹੁੰਦਾ, ਜਦੋਂ ਤੁਸੀਂ ਇਨਵੈਸਟ ਕੀਤਾ ਹੁੰਦਾ, ਸਾਨੂੰ ਲੱਗਦਾ ਹੁੰਦਾ ਕਿ ਜੇ ਪੈਸੇ ਖਰਾਬ ਹੀ ਹੋਣੇ ਸੀ ਇੱਥੇ, ਫਿਰ ਉਹੀ ਪੈਸਾ ਕਿਸੇ ਹੋਰ ਕੰਮ 'ਤੇ ਲਾ ਲੈਂਦੇ। ਪਰ ਉਹਦਾ ਵੀ ਹੱਲ ਮੈਂ ਤੁਹਾਨੂੰ ਦੱਸਦੀ, ਉਹਦਾ ਹੱਲ ਇਹ ਹੈ ਕਿ ਮੈਂ ਮੈਂ ਇਹ ਸੋਚਦੀ ਹੁੰਦੀ ਹਾਂ ਕਿ ਜੇ ਇੱਥੇ ਕਮਾਇਆ ਤਾਂ ਇੱਥੇ ਹੀ ਲਾ ਤਾ ਅਤੇ ਠੀਕ ਆ, ਕੁਛ ਵਿਗਾੜਿਆ ਨਹੀਂ ਘਰਦਿਆਂ ਨੂੰ, ਕੋਈ ਤੰਗ ਨਹੀਂ ਕੀਤਾ ਉਹਨਾਂ ਨੂੰ, ਫੋਰਸ ਨਹੀਂ ਕੀਤਾ ਕਿ ਮੈਨੂੰ ਪੈਸੇ ਭੇਜੋ, ਮੈਨੂੰ ਇਹ ਕਰੋ, ਚਲੋ it's okay ਆ, ਇੱਥੇ ਹੀ ਕਮਾ ਕੇ ਇੱਥੇ ਹੀ ਲਾ ਤਾ, ਲਾਈਫ ਦੇ ਤਜਰਬੇ ਮਿਲੇ, ਲਾਈਫ ਦੇ ਲੈਸਨ ਮਿਲੇ। ਤਾਂ ਬਹੁਤ ਸਾਰੇ ਬੱਚੇ ਉਹ ਚੀਜ਼ ਨੂੰ ਹੈਂਡਲ ਹੀ ਨਹੀਂ ਕਰ ਪਾਉਂਦੇ, ਉਹ ਚੀਜ਼ ਤੱਕ ਨਹੀਂ ਪਹੁੰਚਦੇ ਅਤੇ ਉਹ ਸਟ੍ਰੈਸ ਦਾ ਸ਼ਿਕਾਰ ਹੋ ਜਾਂਦੇ ਨੇ। ਅਤੇ ਜਦੋਂ ਤੁਹਾਨੂੰ ਸਟ੍ਰੈਸ ਘੇਰਦਾ ਤਾਂ ਬਹੁਤ ਘੱਟ ਲੋਕ ਹੁੰਦੇ ਜਿਹੜੀ ਤੁਹਾਡੀ ਮਦਦ ਦੇ ਲਈ ਹੱਥ ਅੱਗੇ ਵਧਾਉਂਦੇ ਆ, ਅਦਰਵਾਈਜ਼ ਨੈਗੇਟਿਵਿਟੀ ਵਾਲੇ ਲੋਕ ਵੀ ਇੱਥੇ ਬਹੁਤ ਤੁਰੇ ਫਿਰਦੇ ਆ ਜਿਹੜੇ ਤੁਹਾਨੂੰ ਨੈਗੇਟਿਵ ਕਰਦੇ ਆ। ਆਪਣੇ ਆਪ ਨੂੰ ਸਟਰੋਂਗ ਰੱਖਿਆ ਕਰੋ। ਮੈਂ ਵੀ ਤੁਹਾਡੇ ਵਰਗੀ ਹੋਈ ਹਾਂ, ਮੈਂ ਖੁਦ ਹਜੇ ਸੁਪਨੇ ਤਾਂ ਬਹੁਤ ਸੋਚੇ ਹੋਏ ਆ, ਪਰ ਮਿਹਨਤ ਕਰਾਂਗੇ, ਪਰਮਾਤਮਾ ਮਿਹਰ ਕਰੂਗਾ ਤਾਂ ਪੂਰੇ ਕਰਾਂਗੇ, ਜ਼ਰੂਰ ਕਰਾਂਗੇ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਕਿ ਹਾਂ ਜੇ ਇੱਕ ਚੀਜ਼ ਨਹੀਂ ਮਿਲੀ ਤਾਂ ਜ਼ਿੰਦਗੀ ਖਤਮ ਕਰ ਲਈਏ, ਇੱਦਾਂ ਕਦੇ ਨਹੀਂ ਹੁੰਦਾ। ਹੁਣ ਦੀ ਜਿਹੜੀ ਸਿਚੁਏਸ਼ਨ ਆ ਇੱਥੇ ਬਹੁਤ ਹਾਲਾਤ ਖਰਾਬ ਨੇ ਕੈਨੇਡਾ ਦੇ, ਬਹੁਤ ਜ਼ਿਆਦਾ।
ਪਰ ਉਹਦੇ ਬਾਵਜੂਦ ਵੀ ਦੇਖੋ, ਮੈਂ ਵੀ ਤੁਹਾਡੇ ਸਾਹਮਣੇ ਗੱਲਾਂ ਕਰ ਰਹੀ ਹਾਂ ਅਤੇ ਆਪਣੇ ਆਪ ਨੂੰ ਸਟੇਬਲ ਰੱਖੀਦਾ ਹੁੰਦਾ। ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਹੁੰਦੀਆਂ ਨੇ, ਇੱਕ ਚੀਜ਼ ਨਹੀਂ ਹੁੰਦੀ ਕਦੇ ਵੀ ਜ਼ਿੰਦਗੀ ਕਿ ਹਾਂ ਇੱਕ ਚੀਜ਼ ਨਹੀਂ ਮਿਲੀ ਤਾਂ ਜ਼ਿੰਦਗੀ ਖਤਮ। ਪਰਮਾਤਮਾ ਨੇ ਤੁਹਾਡੇ ਲਈ ਕੁਛ ਵਧੀਆ ਸੋਚਿਆ ਹੁੰਦਾ। ਉਹ ਇਹ ਸੀਗੀ ਅੱਜ ਦੀਆਂ ਗੱਲਾਂ ਬਾਤਾਂ, ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੇ ਕਿਸੇ ਟੌਪਿਕ ਦੇ ਵਿੱਚ ਤੁਹਾਡੇ ਨਾਲ, ਫਿਰ ਹੋਰ ਕਿਸੇ ਟੌਪਿਕ 'ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।